ਕਿ ਤੇਰੇ ਤੇ ਅੰਦਰ ਵਸਦਾ ਹੈ, ਇਹਨੂੰ ਪ੍ਰਗਟ ਕਰ, ਇਹਨੂੰ ਜ਼ਾਹਰ ਕਰ। ਤੇ ਇਹਨੂੰ ਪ੍ਰਗਟ ਕਿਵੇਂ ਕਰਨਾ ਹੈ, ਇਹ ਪ੍ਰਗਟ ਕਿਵੇਂ ਹੁੰਦਾ ਹੈ? ਤੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਸਤ ਸੰਗਤ ਵਿੱਚ ਜਾ, ਕਿਉਂਕਿ ਲੋਕਰ ਦੇ ਅੰਦਰ ਚੀਜ਼ ਹੈ, ਅੰਦਰ ਸਭ ਕੁਝ ਹੈ, ਪਰ ਲੋੜ ਹੈ ਉਸ ਨੂੰ ਤਾਲੇ ਨੂੰ ਖੋਲਣ ਦੀ। ਇਸ ਹਿਰਦੇ ਦੇ ਅੰਦਰ ਤੇਰੇ ਅੰਦਰ ਹੀ ਰੱਬ ਵਸਦਾ ਏ, ਭਲਿਆ ਬਾਹਰ ਢੂੰਡੇ ਸੋ ਭਰਮ ਭੁਲਾਹੀ। ਬਾਹਰ ਤੇ ਢੂੰਡਣਾ, ਬਾਹਰ ਅਸੀਂ ਪਰਮਾਤਮਾ ਨੂੰ ਲੱਭਦੇ ਹਾਂ, ਪਰ ਹਿਰਦੇ ਦੇ ਅੰਦਰ ਕਦੀ ਖੋਜਣ ਦਾ ਯਤਨ ਹੀ ਨਹੀਂ ਕੀਤਾ। ਬੰਦੇ ਖੋਜ ਦਿਲ ਹਰ ਰੋਜ਼, ਤੇ ਜਿਸ ਦਿਨ ਤੂੰ ਖੋਜ ਲਏਗਾ ਨਾ ਫਿਰ ਪਰੇਸ਼ਾਨੀ ਮਾਹੀ। ਫਿਰ ਤੇਰੇ ਜੀਵਨ ਦੇ ਵਿੱਚ ਕਦੇ ਪਰੇਸ਼ਾਨੀ ਨਹੀਂ ਹੋਵੇਗੀ। ਪਰ ਇਹ ਕੁੰਜੀ ਨਾਮ ਦੇ ਦਾਨ ਦੀ ਗੁਰੂ ਦੇ ਕੋਲੋਂ ਮੰਗ ਲੈ। ਇਹ ਨਾਮ ਦੀ ਕੁੰਜੀ ਹੈ। ਜਿਹੜਾ ਕੁੰਜੀ ਨਾਮ ਦੀ ਪਾਤਸ਼ਾਹ ਜੀ ਦੇ ਕੋਲੋਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਕੋਲੋਂ ਪ੍ਰਾਪਤ ਕਰ ਲੈਂਦਾ ਹੈ, ਉਹ ਇਸ ਪਰਮਾਤਮਾ ਹਿਰਦੇ 'ਚ ਵਸਦੇ ਨੂੰ ਪ੍ਰਗਟ ਕਰ ਲੈਂਦਾ ਹੈ। ਕੁੰਜੀ ਸਤਿਗੁਰ ਦੇ ਕੋਲ ਹੈ। ਸਤਿਗੁਰੂ ਦਾ ਸ਼ਬਦ ਇਸ ਹਿਰਦੇ ਦੇ ਅੰਦਰ ਪਰਮਾਤਮਾ ਨੂੰ ਲੱਭਣ ਦਾ ਯਤਨ ਕਰਦਾ ਹੈ, ਭਾਵ ਕਿ ਰਸਤਾ ਦਿਖਾਉਂਦਾ ਹੈ। ਸ਼ਬਦ ਕੁੰਜੀ ਹੈ, ਤੇ ਜਿਹੜਾ ਇਸ ਸ਼ਬਦ ਨੂੰ ਜਪਦਾ ਹੈ, ਹਿਰਦੇ 'ਚ ਵਸਾਉਂਦਾ ਹੈ, ਉਸ ਤੇ ਅਮਲ ਕਰਦਾ ਹੈ, ਉਹਨਾਂ ਦੇ ਹਿਰਦਿਆਂ ਦੇ ਵਿੱਚ ਅਕਾਲ ਪੁਰਖ ਜੀ ਪ੍ਰਗਟ ਹੋ ਜਾਂਦੇ ਨੇ।
ਬਸ ਇੱਕ ਦਮ ਦੇ ਚ ਲਿਆਓ ਇਸ ਮਨ ਨੂੰ, ਭਗਵਾਨ ਹਾਜ਼ਰ ਨਾਜ਼ਰ ਹੈ। ਨਾ ਕਿਸੇ ਮੰਦਰ ਚੋਂ ਮਿਲੇਗਾ, ਨਾ ਕਿਸੇ ਗੁਰਦੁਆਰੇ 'ਚ, ਨਾ ਕਿਸੇ ਮਸਜਿਦ 'ਚ, ਨਾ ਕਿਸੇ ਚਰਚ ਦੇ 'ਚ, ਨਾ ਕਿਸੇ ਤੀਰਥ ਦੇ 'ਚ, ਨਾ ਕਿਸੇ ਹੋਰ ਪਹਾੜ ਦੇ ਚੋਂ, ਗੁਫਾ ਦੇ ਚੋਂ। ਜਦ ਵੀ ਲੱਭੇਗਾ ਇਹ ਨੌ ਨਿਧ ਨਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਗੁਰਦੁਆਰੇ ਗਿਆ ਹੋਇਆ ਉਸ ਦਾ ਸਫਲ, ਜਿਸ ਨੂੰ ਸਮਝ ਆ ਗਈ ਗੁਰੂ ਨੂੰ ਅੰਦਰੋਂ ਪ੍ਰਗਟ ਕਰਨਾ। ਮੰਦਰ ਗਿਆ ਹੋਇਆ ਉਸ ਦਾ ਸਫਲ, ਜਿਹਨੂੰ ਪਤਾ ਚੱਲ ਜਾਏ ਹਰੀ ਨੂੰ ਅੰਦਰੋਂ ਪ੍ਰਗਟ ਕਰਨਾ ਔਰ ਜੀਵਨ ਨੂੰ ਹਰੀ ਮੰਦਰ ਬਣਾਉਣਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ, ਇੱਕ ਦੁੱਖ ਵੀ ਨਹੀਂ ਮਿਟਣਾ, ਇੱਕ ਪਾਪ ਵੀ ਨਹੀਂ ਮਿਟਣਾ। ਜਿਹੜਾ ਅਸੀਂ ਸੁਣਦੇ ਹਾਂ ਨਾ, ਇੱਕ ਦਫਾ ਵਾਹਿਗੁਰੂ ਆਖੋ ਤੇ ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਣਗੇ, ਸਹੀ ਹੈ, ਸਹੀ ਹੈ। ਪਰ ਇੱਕ ਦਫਾ ਆਖਣਾ ਇਹ ਨਹੀਂ ਜਿਹੜਾ ਅਸੀਂ ਕਹਿੰਦੇ ਹਾਂ, ਇਹ ਨਹੀਂ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ, ਇੱਕ ਪਾਪ ਵੀ ਨਹੀਂ ਧੁਲੇਗਾ, ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦਾ। ਇੱਕ ਦਫਾ ਵਾਹਿਗੁਰੂ ਆਖਦੇ ਹਾਂ, ਸਾਰੇ ਹੀ ਦੁੱਖ ਮਿਟ ਜਾਂਦੇ, ਸਾਰੇ ਹੀ ਪਾਪ ਮਿਟ ਜਾਂਦੇ। ਦੂਸਰਾ, ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ, ਬਹੁਤ ਸੌਖਾ ਹੈ। ਕਈ ਸੈਂਕੜੇ ਪਾਠ ਜਪਜੀ ਸਾਹਿਬ ਦੇ ਕਰਦੇ ਨੇ, ਸੁਖਮਨੀ ਸਾਹਿਬ ਦੇ ਕਰਦੇ ਨੇ, ਅਸੀਂ ਜਿਤਨੇ ਕਰ ਲੈਣ ਠੀਕ ਹੈ। ਇੱਕ ਪੰਕਤੀ ਪੜ੍ਹਨੀ ਬੜੀ ਕਠਿਨ ਹੈ, ਔਖੀ ਹੈ, ਪਰ ਠੀਕ ਹੈ, ਕਰੀ ਜਾਓ, ਕਿਸੇ ਦਿਨ ਇੱਕ ਪੰਕਤੀ ਪੜ੍ਹਨ ਦੀ ਜਾਚ ਆ ਜਾਏ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਕਰਨਾ ਬੜਾ ਆਸਾਨ ਹੈ, ਇੱਕ ਦਫਾ ਵਾਹਿਗੁਰੂ ਜਪਣਾ ਬੜਾ ਔਖਾ। ਜ਼ਬਾਨ ਉਚਾਰਨ ਕਰੇ ਔਰ ਉਚਾਰਨ ਹੋਵੇ ਜਿਹੜੀ ਘੜਿਆਲ ਦੀ ਆਵਾਜ਼ ਹੈ। ਘੜਿਆਲ ਦੀ ਆਵਾਜ਼ ਧੁਨਾਕਾਰ ਹੈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਏ। ਇਸ ਤਰ੍ਹਾਂ ਦੀ ਧੁਨਾਕਾਰ ਆਵਾਜ਼ ਲੰਬੀ ਤੇ ਮਨ ਉਸ ਨੂੰ ਸੁਣੇ। ਇਹਨੂੰ ਧਿਆਨ ਸਾਧਨਾ ਕਹਿੰਦੇ ਨੇ, ਜਪ ਸਾਧਨਾ ਕਹਿੰਦੇ ਨੇ, ਇਹਨੂੰ ਨਾਮ ਅਭਿਆਸ ਕਹਿੰਦੇ ਨੇ। ਇਹ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਿਆ। ਪ੍ਰੇਰਿਤ ਹੋ ਕੇ ਜਿਹੜੇ ਅੰਮ੍ਰਿਤ ਵੇਲੇ ਅੱਧਾ ਘੰਟਾ, 15 ਮਿੰਟ, 10 ਮਿੰਟ ਕਰਨਗੇ।
ਹਾਂਜੀ, ਮੈਂ ਨਾ ਪੜ੍ਹਿਆ ਤੇ ਬਾਣੀ 'ਚ ਲਿਖਿਆ, ਸੁਣੋ ਸਖੀ ਮਿਲਨ ਬਾਤ ਕਹੂੰ। ਰੱਬ ਨੂੰ ਮਿਲਣਾ ਸੀ ਨਾ, ਤੇ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਦਾ ਤੇ ਮੈਂ ਪੜ੍ਹਿਆ ਤੇ ਮਹਾਰਾਜ ਕਹਿੰਦੇ, ਮੇਰੀ ਸਹੇਲੀ ਆ, ਮੇਰੇ ਗੁਰਮੁਖ ਮਿੱਤਰ ਸਹੇਲੀ ਆ, ਮੈਂ ਤੈਨੂੰ ਰੱਬ ਨੂੰ ਮਿਲਣ ਦੀ ਗੱਲ ਦੱਸਾਂ।
ਸੁਨੋ ਸਖੀ ਮਿਲਨ ਬਾਤ ਕਹੂੰ, ਤੇ ਕੀ ਕਿਹਾ? ਸਗਰ ਅਹੰ ਮਿਟਾਵੋ ਤੋ ਘਰ ਹੀ ਲਾਲਨ ਪਾਵੋ। ਇੱਕ ਪੰਕਤੀ ਵਿੱਚ ਰੱਬ ਨੂੰ ਮਿਲਣ ਦੀ ਗੱਲ ਦੱਸਤੀ ਧੰਨ ਗੁਰੂ ਗ੍ਰੰਥ ਸਾਹਿਬ ਨੇ ਵੀ ਤੂੰ ਆਪਣੇ ਅੰਦਰੋਂ ਸਾਰੀ ਮੈਂ ਮੇਰੀ ਮੇਟ ਲਾ, ਰੱਬ ਤੇਰੇ ਅੰਦਰ ਹਾਜ਼ਰ ਹੋ ਜਾਏਗਾ। ਸਗਰੋ ਅਹੰ ਮਿਟਾਵੋ ਤੋ ਘਰ ਹੀ ਲਾਲਨ ਪਾਵੋ। ਬਾਹਰੋਂ ਲੱਭਣ ਜਾਣ ਦੀ ਲੋੜ ਨਹੀਂ, ਤੂੰ ਆਪਣੇ ਅੰਦਰੋਂ ਹਉਮੈ ਖਤਮ ਕਰ ਲੈ, ਇਸ ਹਿਰਦੇ ਰੂਪੀ ਘਰ ਵਿੱਚ ਹੀ ਪਰਮਾਤਮਾ ਪ੍ਰਗਟ ਹੋ ਜਾਏਗਾ। ਇੱਕ ਪੰਕਤੀ ਵਿੱਚ ਇੰਨਾ ਪਦਾਰਥ ਭਰਿਆ, ਦੁਨੀਆ ਦਾ ਸਾਰਾ ਧਨ ਦੌਲਤ ਵੀ ਇਹਦੇ ਬਰਾਬਰ ਨਹੀਂ ਹੈਗਾ। ਬੋਲੋ ਵਾਹਿਗੁਰੂ।
महाराज जी, मेरे इष्ट देव गुरु नानक देव जी हैं। जब से मैंने वाणी पढ़ना शुरू किया तब से मेरे अंदर काफी परिवर्तन आया। महाराज जी, मेरे उनसे मिलने का बहुत मन है। महाराज जी, उनसे कैसे मिला जाए? आप नाम।
वाहेगुरु वाहेगुरु वाहेगुरु, आठों पहर जपो वाहेगुरु वाहेगुरु, एक श्वास भी खाली ना जाए, वाहेगुरु वाहेगुरु। और कोई चाह ना होने पावे, केवल साहब के दर्शन की चाहो, नानक साहब के दर्शन की चाहो, वो आ जाएंगे। हमें तो बिना चाह के दर्शन दिए थे 35 वर्ष पहले गंगा किनारे, बिना चाह के, अचाह स्थिति में उन्होंने दर्शन दिए थे। तो अगर हम वाहेगुरु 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 आठों पहर जपे और कोई चाह ना करें तो निश्चित दर्शन हो जाएंगे। अन्य अगर चाह करोगे उतना ही विलंब होगा। अन्य चाह मिटाकर एक चाह रख लो कि अब जिया नहीं जा रहा गुरुदेव आपके बिना, तो गुरु साहब आके दर्शन दे देंगे। वो तो है ही, सर्वत्र व्याप्त है। अखंड मंडलाकारम व्याप्तम येन चराचरम तत्पदम दर्शितम येन तस्मै श्री गुरुवे नमः। चाहे जिस रूप में चाहो दर्शन पा सकते हो, पर अन्य कोई चाह ना हो। जाहि न चाही कबहु कछु, तुम सन सहज सनेह, बसहु निरंतर तासुर सो राउर निज गे। अन्य चाहें अगर है तो फिर भगवान का दर्शन या गुरु साहब का दर्शन, गुरु और भगवान एक ही हैं, फिर दर्शन मिलना मुश्किल है। जब कोई चाह नहीं रह जाती, चाह मिटी चिंता मिटी मनुआ बेपरवाह, जिनको कछु न चाहिए वो शाहन के साह। वो भगवान का साक्षात्कार करते हैं। ब्रह्मभूता प्रसन्नात्मा न शोचति न कांक्षति, समः सर्वेषु भूतेषु मद्भक्तिम लभते पराम। न कोई चाह है न कोई शोक है, हर समय भगवान की स्मृति हो रही और आंसू गिर रहे हैं, हे नाथ आप कब दर्शन दोगे, तो भगवान दर्शन दे देते हैं।
ਇੱਕ ਸਿੱਖ ਆ ਗਿਆ, ਕਹਿੰਦਾ ਜੀ ਮੈਂ ਛੇਤੀ ਪਾਉਣਾ ਹੈ ਪਰਮਾਤਮਾ ਨੂੰ। ਕੋਈ ਸਿੱਖ ਇੱਟਾਂ ਵੱਟੇ ਚੱਕਦਾ, ਕੋਈ ਝਾੜੂ ਲਾਉਂਦਾ, ਕੋਈ ਪਾਣੀ ਛਿੜਕਦਾ, ਕੋਈ ਲੰਗਰ ਵਰਤਾਉਂਦਾ ਹੈ। ਕਹਿੰਦਾ ਇਹ ਤਾਂ ਸਾਰੇ ਐਵੇਂ ਲੱਗੇ ਹੋਏ ਆ, ਇਹਨਾਂ ਦੀਆਂ ਰੋਟੀਆਂ ਵਰਤਾਉਂਦਿਆਂ ਉਮਰਾਂ ਲੰਘ ਗਈਆਂ, ਪਕਾਉਂਦਿਆਂ ਲੰਘ ਗਈਆਂ, ਤੱਪੜ ਵਿਛਾਉਂਦਿਆਂ, ਮੈਂ ਛੇਤੀ ਰੱਬ ਨੂੰ ਮਿਲਣਾ। ਕੁਟੀਆ ਸੀ, ਕੁਟੀਆ ਦੇ ਵਿੱਚ ਰਹਿ ਪਿਆ ਕਿ ਇਹੋ ਜਿਹੀ ਸੇਵਾ ਕਰਾਂ ਜਿਹੜਾ ਮੈਂ ਛੇਤੀ ਰੱਬ ਨੂੰ ਮਿਲਾਂ। ਸਾਰੇ ਸਿੱਖ ਕਹਿਣ ਭਾਈ ਚੱਲ ਇੱਟਾਂ ਦੀ ਸੇਵਾ ਹੈ, ਮਿੱਟੀ ਦੀ ਸੇਵਾ ਹੈ, ਲੰਗਰ ਦੀ, ਚੱਲ ਸੇਵਾ ਕਰ। ਕਹਿੰਦਾ ਤੁਸੀਂ ਕਿਉਂ ਕਹਿੰਦੇ ਜੀ? ਗੁਰੂ ਸਾਹਿਬ ਮੈਨੂੰ ਕਹਿਣ ਨਾ ਕਹਿਣ, ਮੈਂ ਉਹ ਗੁਰੂ ਸਾਹਿਬ ਕਹਿਣਗੇ ਸੇਵਾ ਕਰਾਂਗਾ। ਇਹ ਲੰਗਰ ਵਰਤਣ ਵੇਲੇ ਤਾਂ ਆਣ ਕੇ ਬਹਿ ਜਾਂਦਾ ਪੰਗਤ 'ਚ, ਪਰ ਸੇਵਾ ਵਿੱਚ ਨਹੀਂ ਆਉਂਦਾ। ਗੁਰੂ ਸਾਹਿਬ ਕਹਿੰਦੇ ਭਾਈ ਸਿੱਖਾ ਅਸੀਂ ਤੈਨੂੰ ਦੇਖਦੇ ਹਾਂ, ਲੰਗਰ 'ਚ ਤੈਨੂੰ ਵੇਖੀਦਾ ਹਰ ਵਕਤ, ਪਰ ਤੈਨੂੰ ਅਸੀਂ ਸੇਵਾ ਕਰਦੇ ਨਹੀਂ ਕਿਤੇ ਕੋਈ ਦੇਖਿਆ। ਕਹਿੰਦੇ ਜੀ ਮੈਂ ਸੇਵਾ ਤਾਂ ਮੈਂ ਉਹ ਕਰਾਂਗਾ ਜਿਹੜੀ ਮੈਨੂੰ ਛੇਤੀ ਰੱਬ ਨੂੰ ਮਿਲਾ ਦੇ। ਹੁਣ ਗੁਰੂ ਸਾਹਿਬ ਨੇ ਵੇਖਿਆ ਇਹ ਨਹੀਂ ਰੱਬ ਨੂੰ ਮਿਲਣ ਵਾਲਾ, ਇਹ ਗੱਲਾਂ ਵਾਲਾ ਹੈ।
ਇਹਦਾ ਇੱਥੇ ਹੀ ਖੜਾ ਰਹਿਣਾ ਕਿ ਅੱਗੇ ਤੁਰਨ ਵਾਲਾ ਨਹੀਂ। ਜਿਹੜੇ ਅੱਗੇ ਤੁਰਨ ਵਾਲੇ ਉਹ ਆਪਦਾ ਰਸ ਨਹੀਂ ਖਰਾਬ ਕਰਦੇ, ਆਪਦੀਆਂ ਥਾਵਾਂ ਨਹੀਂ ਬਦਲਦੇ, ਆਪਣੇ ਕਿਤੇ ਕਿਸੇ ਪਾਸੇ ਹੋ ਜਾਣ, ਕਦੀ ਕਿਸੇ ਪਾਸੇ। ਗੁਰੂ ਸਾਹਿਬ ਨੇ ਕਿਹਾ ਇੱਕ ਪਾਸੇ ਮਨ ਜੋੜ ਕੇ ਲੱਗ ਜਾਓ ਸੇਵਾ ਤੇ, ਫਿਰ ਤੁਰੇ ਹੀ ਜਾਣਾ। ਕਹਿੰਦਾ ਜੀ ਮੈਂ ਉਹ ਸੇਵਾ ਕਰਨੀ ਜਿਹੜਾ ਛੇਤੀ ਰੱਬ ਨੂੰ ਮਿਲ ਜਾਏ। ਕਹਿੰਦੇ ਛੇਤੀ ਮਿਲਣਾ ਤੇ ਜੰਗਲ 'ਚ ਚਲਾ ਜਾ, ਲੱਕੜਾਂ ਇਕੱਠੀਆਂ ਕਰ ਲਾ, ਉੱਤੇ ਸਮਾਧੀ ਲਾ ਲਾ ਤੇ ਸਿੱਧਾ ਸੱਚਖੰਡ 'ਚ ਜਾਏਗਾ, ਛੇਤੀ ਰੱਬ ਨੂੰ ਮਿਲ ਲੇਗਾ, ਜਾ ਕੇ ਪ੍ਰਾਣ ਦੇ ਦੇ, ਚਿਖਾ ਬਣਾ ਕੇ ਸੜ ਕੇ ਮਰ ਜਾ। ਕਿਉਂਕਿ ਮਹਾਰਾਜ ਜਾਣਦੇ ਸੀ ਇਹ ਰੱਬ ਨੂੰ ਮਿਲਣ ਵਾਲਾ ਨਹੀਂ, ਬਸ ਇਹਦੇ ਤਾਂ ਬਸ ਫੋਕੇ ਹੀ ਨਹੀਂ ਸਾਰਾ ਕੁਝ। ਸਾਰੇ ਸਿੱਖ ਸੇਵਾ ਤੇ ਲੱਗੇ ਆ, ਉਹ ਇਕੱਲਾ ਨਹੀਂ ਕਰਦਾ। ਸਿੱਖਾਂ ਨੇ ਕਿਹਾ ਵੀ ਜਾਂ ਤਾਂ ਤੂੰ ਪੁੱਛਣਾ ਨਹੀਂ ਸੀ, ਜੇ ਹੁਣ ਪੁੱਛਿਆ ਤੇ ਗੁਰੂ ਦਾ ਬਚਨ ਕਮਾਲ, ਜਾ ਕੇ ਇਹ ਉਹ ਹੀ ਸੜ ਕੇ ਮਰ ਜਾ, ਤੂੰ ਸੱਚਖੰਡ 'ਚ ਜਾਏਗਾ, ਵਿਮਾਨ 'ਚ ਲੈ ਕੇ ਜਾਣਗੇ ਤੈਨੂੰ ਦੇਵਤੇ। ਜੰਗਲ 'ਚ ਚਲਾ ਗਿਆ, ਲੱਕੜਾਂ ਇਕੱਠੀਆਂ ਕਰ ਲਈਆਂ, ਅੱਗ ਵੀ ਦੇ ਦਿੱਤੀ, ਪਰ ਆਪ ਛਾਲ ਮਾਰਨ ਨੂੰ ਵਿੱਚ ਜੀ ਨਾ ਕਰੇ ਵੀ ਮੈਂ ਬਹਿ ਜਾ ਚੌਕੜਾ ਮਾਰ ਕੇ, ਗੇੜਾ ਕੱਢੀ ਜਾ। ਮਹਾਰਾਜ ਨੇ ਕੁਦਰਤ ਸਾਜੀ, ਰਾਜੇ ਦੀ ਚੋਰੀ ਹੋਈ, ਚੋਰ ਸਮਾਨ ਬੰਨ੍ਹ ਕੇ ਲਿਆਇਆ, ਪਰ ਰਾਜੇ ਦੇ ਸਿਪਾਹੀਆਂ ਨੂੰ ਪਤਾ ਲੱਗ ਗਿਆ, ਉਹ ਮਗਰ ਹੀ ਲੱਗ ਗਏ, ਰਾਜਾ ਵੀ ਤੇ ਸਿਪਾਹੀ, ਸਾਡਾ ਚੋਰ ਗੱਠ ਬੰਨ੍ਹੀ, ਚੋਰ ਮਗਰ ਲੱਗ ਗਏ। ਇਸ ਚੋਰ ਅੱਗੇ ਅੱਗੇ ਭੱਜ ਗਿਆ, ਅੱਗੇ ਸਿੱਖ ਚਿਖਾ ਬਣਾ ਕੇ ਸੜਨ ਨੂੰ ਜੀ ਨਹੀਂ ਕਰਦਾ। ਚੋਰ ਨੇ ਪੁੱਛਿਆ ਵੀ ਕੀ ਗੱਲ? ਉਹ ਕਹਿੰਦਾ ਵੀ ਮੈਂ ਸਤਿਗੁਰਾਂ ਕੋਲ ਆਇਆ ਸੀ ਰੱਬ ਨੂੰ ਮਿਲਣ ਵਾਸਤੇ, ਤੇ ਉਹਨਾਂ ਨੇ ਕਿਹਾ ਵੀ ਜਲਦੀ ਮਿਲਣਾ ਤੇ ਚਿਖਾ ਬਣਾ ਕੇ ਸੜ ਕੇ ਮਰ ਜਾ, ਤੈਨੂੰ ਵਿਮਾਨ 'ਚ ਦੇਵਤੇ ਲੈਣ ਆਉਣਗੇ, ਮੇਰਾ ਦਿਲ ਨਹੀਂ ਕਰਦਾ। ਉਹ ਕਹਿੰਦਾ ਫਿਰ ਬਚਨ ਮੈਨੂੰ ਦੇ ਦੇ, ਧਨਮਾਲ ਮੇਰੇ ਕੋਲ ਲੈ ਲੈ ਜਿੰਨਾ ਹੈਗਾ, ਆ ਧਨਮਾਲ ਲੁੱਟ ਕੇ ਲਿਆ ਮੈਂ ਰਾਜੇ ਦਾ ਲੈ ਲਾ, ਤੇ ਬਚਨ ਮੈਨੂੰ ਦੇ ਦੇ। ਸਿੱਖ ਨੇ ਕਿਹਾ ਵੀ ਠੀਕ, ਉਹਨੇ ਧਨਮਾਲ ਲੈ ਲਿਆ, ਬਚਨ ਦੇ ਦਿੱਤਾ। ਚੋਰ ਨੇ ਛਾਲ ਮਾਰੀ, ਵੇਖਦਿਆਂ ਹੀ ਵਿਮਾਨ ਆ ਗਿਆ। ਇਹ ਚੋਰ ਸਤਨਾਮ ਸਤਨਾਮ ਜਪਦਾ ਹੋਇਆ ਵਿਮਾਨ ਵਿੱਚ ਬੈਠਾ ਸੱਚਖੰਡ ਨੂੰ ਜਾ ਰਿਹਾ ਹੈ। ਉਹ ਭਾਈ ਤੇਥੋਂ ਮੈਂ ਬਲਹਾਰੇ ਜਾਣਾ ਜਿਹਨੇ ਮੈਨੂੰ ਗੁਰੂ ਦਾ ਬਚਨ ਦੇ ਦਿੱਤਾ ਹੈ, ਪਰ ਤੂੰ ਆਪਦਾ ਫਿਕਰ ਕਰ ਲਾ, ਤੂੰ ਬਚਨ ਮੰਨਿਆ ਨਹੀਂ, ਤੇਰੇ ਤੇ ਬਿਪਤਾ ਦਾ ਪਹਾੜ ਡਿੱਗਣ ਵਾਲਾ ਹੈ। ਆਖੋ ਜੀ
ਵਾਹਿਗੁਰੂ।
ਮੈਂ ਤਾਂ ਬੈਕੁੰਠ ਜਾ ਰਿਹਾ, ਵਿਮਾਨ 'ਚ ਬੈਠਾ, ਪਰ ਤੇਰੇ ਤੇ ਬਿਪਤਾ ਦੇ ਪਹਾੜ ਡਿੱਗਣ ਵਾਲੇ ਆ। ਜੋ ਮੇਰਾ ਰਸਤਾ ਸੀ ਉਸ ਤੇ ਹੁਣ ਤੂੰ ਜਾਏਗਾ, ਤੇਰੇ ਵਾਲੇ ਤੇ ਬਚਨ ਮੰਨ ਕੇ ਮੈਂ ਜਾ ਰਿਹਾ। ਬਸ ਮਗਰੀ ਆ ਗਏ ਸਿਪਾਹੀ। ਉਹ ਕਹਿੰਦੇ ਬਈ ਤੂੰ ਚੋਰ ਹੈ, ਚਿਖਾ ਕੋਲ ਬੈਠਾ ਲੁੱਕ ਗਿਆ। ਕਹਿੰਦਾ ਨਹੀਂ ਜੀ ਮੈਂ ਨਹੀਂ ਚੋਰ, ਚੋਰ ਤਾਂ ਮਰ ਗਿਆ, ਸਮਾਨ ਇੱਥੇ ਛੱਡ ਕੇ ਝੂਠ ਬੋਲਦਾ ਤੂੰ ਚੋਰ। ਰਾਜਾ ਕਹਿੰਦਾ ਲੈ ਜਾਓ ਇਸ ਨੂੰ, ਮਾਲ ਜਮ੍ਹਾਂ ਕਰਕੇ ਇਹਨੂੰ ਬਾਪ ਫਾਂਸੀ ਤੇ ਲਟਕਾ ਦੇ। ਮਾਲ ਜਮ੍ਹਾਂ ਕਰ ਲਿਆ, ਸਿਪਾਹੀ ਫੜ ਕੇ ਲੈ ਗਏ। ਫਾਹਾ ਤਿਆਰ ਸੀ, ਅੱਜ ਕੱਲ੍ਹ ਆਪਸੀ ਗਾਫਲ ਫਾਹੀ ਪੈ। ਉਹ ਗਾਫਲਾ, ਤੂੰ ਅੱਜ ਕੱਲ੍ਹ ਫਾਹਾ ਲੈ ਕੇ ਮਰਨ ਵਾਲਾ ਹੈ, ਕਿਉਂਕਿ ਤੂੰ ਗੁਰੂ ਤੋਂ ਬੇਮੁਖ ਹੈ। ਦੇਰ ਨਾ ਕਰ, ਰੱਬ ਦਾ ਨਾਮ ਜਪ, ਨਹੀਂ ਤਾਂ ਕਲਯੁਗ ਦਾ ਪਹਾੜ ਡਿੱਗਣ ਵਾਲਾ ਤੇਰੇ ਤੇ। ਇਹ ਗੁਰੂ ਸਾਹਿਬ ਨੂੰ ਪਤਾ ਲੱਗਿਆ ਕਿ ਉਹ ਸਿੱਖ ਚਿਖਾ ਚ ਸ਼ਰਨ ਗਿਆ ਸੀ, ਚੋਰ ਉਹਦੇ ਤੋਂ ਬਚਨ ਲੈ ਕੇ ਸੱਚਖੰਡ ਨੂੰ ਚਲਾ ਗਿਆ। ਉਹ ਰਾਜੇ ਨੇ ਉਹਨੂੰ ਫਾਹਾ ਦੇ ਕੇ ਮਾਰ ਦਿੱਤਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਮੂਰਖ ਮਰਿਆ ਵੀ ਮਰਨਾ ਹੀ ਸੀ, ਬਚਨ ਮੰਨਦਾ ਨਹੀਂ ਮਰਿਆ, ਲਾਲਚ ਕਰਕੇ ਫਾਹਾ ਲੈ ਕੇ ਮਰਿਆ। ਆਖੋ ਜੀ, ਮੂਰਖ ਕਹਿੰਦੇ ਬਚਨ ਵੀ ਮਿਲ ਗਿਆ, ਪਰ ਬਚਨ ਮੰਨ ਕੇ ਜਾਨ ਨਹੀਂ ਦਿੱਤੀ, ਲਾਲਚ ਵਿੱਚ ਫਾਹਾ ਲੈ ਕੇ ਮਰਿਆ ਤੇ ਨਰਕਾਂ ਨੂੰ ਗਿਆ। ਆਖੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।